ਕਦੇ ਕਦੇ ਮੇਰਾ ਰੋਣ ਨੂੰ ਚਿੱਤ ਕਰਦਾ, ਕਦੇ ਕਦੇ ਮੇਰਾ ਰੋਣ ਨੂੰ ਚਿੱਤ ਕਰਦਾ, ਵਿਛੜ ਗਈਆਂ ਜਿਹੜੀਆਂ ਥਾਵਾਂ, ਉਹਨਾਂ ਥਾਵਾਂ ਤੇ ਜਾਣ ਨੂੰ ਚਿੱਤ ਕਰਦਾ। ਵਿਛੜ ਗਈਆਂ ਜਿਹੜੀਆਂ ਥਾਵਾਂ, ਉਹਨਾਂ ਥਾਵਾਂ ਤੇ ਜਾਣ ਨੂੰ ਚਿੱਤ ਕਰਦਾ। ਖੇਡਦੀ ਸਾਂ ਜਿਨ੍ਹਾਂ ਗਲੀਆਂ ਵਿੱਚ, ਫੇਰ ਉਸੇ ਅੱਲ੍ਹੜਪੁਣੇ ਨੂੰ ਚਿੱਤ ਕਰਦਾ, ਫੇਰ ਉਸੇ ਅੱਲ੍ਹੜਪੁਣੇ ਨੂੰ ਚਿੱਤ ਕਰਦਾ। ਕਦੇ ਭੱਜ ਜਾਵਾਂ ਖੜਕਾ ਕੇ ਬੂਹਾ ਚਾਚੀ ਦਾ, ਕਦੇ ਭੱਜ ਜਾਵਾਂ ਖੜਕਾ ਕੇ ਬੂਹਾ ਚਾਚੀ ਦਾ, ਕਦੇ ਬੇਬੇ ਨਾਲ ਲੜਨ ਨੂੰ ਚਿੱਤ ਕਰਦਾ, ਕਦੇ ਬੇਬੇ ਨਾਲ ਲੜਨ ਨੂੰ ਚਿੱਤ ਕਰਦਾ। ਬਾਪੂ ਦਾ ਪਿਆਰ ਪਾਣ ਵਾਸਤੇ, ਬਾਪੂ ਦਾ ਪਿਆਰ ਪਾਣ ਵਾਸਤੇ, ਕਦੇ ਕਦੇ ਕਮਲ ਮਾਰਨ ਨੂੰ ਚਿੱਤ ਕਰਦਾ, ਕਦੇ ਕਦੇ ਕਮਲ ਮਾਰਨ ਨੂੰ ਚਿੱਤ ਕਰਦਾ, ਫੇਰ ਕਮਲ ਮਾਰਨ ਨੂੰ ਚਿੱਤ ਕਰਦਾ। ਕਿਉਂ ਉਸ ਮਿੱਟੀ ਦਾ ਮੋਹ ਨਹੀਂ ਛੁੱਟਦਾ, ਕਿਉਂ ਉਸ ਮਿੱਟੀ ਦਾ ਮੋਹ ਨਹੀਂ ਛੁੱਟਦਾ, ਫੇਰ ਕੱਚੀਆਂ ਕੰਧਾਂ ਦੀ ਮਿੱਟੀ ਖਾਣ ਨੂੰ ਚਿੱਤ ਕਰਦਾ, ਫੇਰ ਕੱਚੀਆਂ ਕੰਧਾਂ ਦੀ ਮਿੱਟੀ ਖਾਣ ਨੂੰ ਚਿੱਤ ਕਰਦਾ। ਲਿਪੇ ਚੌਕੇ ਦੇ ਸੁੱਕਣ ਦੀ ਆਸ 'ਚ ਬੈਠੀ, ਲਿਪੇ ਚੌਕੇ ਦੇ ਸੁੱਕਣ ਦੀ ਆਸ 'ਚ ਬੈਠੀ, ਕੋਲੇ ਤੇ ਸਿਕੀ ਰੋਟੀ ਖਾਣ ਨੂੰ ਚਿੱਤ ਕਰਦਾ, ਕੋਲੇ ਤੇ ਸਿਕੀ ਰੋਟੀ ਖਾਣ ਨੂੰ ਚਿੱਤ ਕਰਦਾ। ਪੁਰਾਣੇ ਦਿਨਾਂ ਦੀ ਕਿਉਂ ਯਾਦ ਸਤਾਉਂਦੀ ਹੈ, ਪੁਰਾਣੇ ਦਿਨਾਂ ਦੀ ਕਿਉਂ ਯਾਦ ਸਤਾਉਂਦੀ ਹੈ, ਬੇਬੇ ਬਾਪੂ ਕੋਲ ਬੈਠਣ ਨੂੰ ਚਿੱਤ ਕਰਦਾ, ਬੇਬੇ ਬਾਪੂ ਕੋਲ ਬੈਠਣ ਨੂੰ ਚਿੱਤ ਕਰਦਾ। ਕਦੇ ਕਦੇ ਮੇਰਾ ਰੋਣ ਨੂੰ ਚਿੱਤ ਕਰਦਾ, ਮੇਰਾ ਰੋਣ ਨੂੰ ਚਿੱਤ ਕਰਦਾ।